ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਕੀ ਹਾਲ ਚਾਲ ਆ? ਤੇ ਅੱਜ ਹੀ ਆਪਣੇ ਘਰੇ ਪਾਠ, ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਤਿਆਰੀਆਂ ਚੱਲ ਰਹੀਆਂ। ਆਪਾਂ ਦਿਖਾਉਣੇ ਆ ਜੀ ਤੁਹਾਨੂੰ, ਚਲੋ ਆਜੋ। ਲੋ ਜੀ, ਇੱਧਰ ਲੰਗਰ ਤਿਆਰ ਹੋ ਰਿਹਾ। ਆਹ ਦਾਲ ਬਣ ਰਹੀ ਆ, ਇੱਧਰ ਖੀਰ ਬਣ ਰਹੀ ਹੈ ਜੀ। ਤੇ ਆਹ ਸਾਡੀ ਵੱਡੀ ਮਾਤਾ ਜੀ, ਘਰ ਦੇ ਵੱਡੇ ਮੈਂਬਰ।
ਜੈ ਹਿੰਦ।
ਤੇ ਬਾਕੀ ਤਿਆਰੀਆਂ ਅੰਦਰ ਚੱਲ ਰਹੀਆਂ।
ਅੱਛਾ।
ਇੱਧਰ ਲੰਗਰ ਤਿਆਰ ਹੋ ਰਿਹਾ। ਆਹ ਸਾਡਾ ਭਰਾ ਆ ਗਿਆ ਜੀ, ਇਹ ਹਲਵਾਈ ਸਾਹਿਬ ਜੀ। ਅੰਦਰ ਵੀ ਤਿਆਰੀਆਂ ਚੱਲ ਰਹੀਆਂ, ਇੱਧਰ ਖੀਰੇ ਕੱਟੇ ਜਾ ਰਹੇ ਆ। ਹਾਂਜੀ, ਤੇ ਭਾਬੀ ਹੋਣੇ ਲੱਗੇ ਹੋਏ ਕੰਮ। ਆਹ ਛੋਟੀ ਭਾਬੀ, ਬਾਕੀਆਂ ਨੂੰ ਵੀ ਮਿਲਾਉਣੇ ਆ। ਹਾਂਜੀ, ਆਹ ਬਾਬਾ ਜੀ ਸਾਡੇ ਜਿਹੜੇ ਸਮਾਗਮ ਕਰਾ ਰਹੇ ਆ। ਤੇ ਬਾਹਰ ਚੱਲ ਰਹੀ ਹੈ ਜੀ ਸੇਵਾ ਲੰਗਰ ਦੀ, ਪ੍ਰਸ਼ਾਦੇ ਲੱਥ ਰਹੇ ਆ। ਇੱਧਰ ਲੰਗਰ ਤਿਆਰ ਹੋ ਗਿਆ ਜੀ। ਆਪਣੇ ਇਸ ਘਰ 'ਚ ਹੀ ਸਮਾਗਮ ਹੋਣਾ ਚਾਲੂ ਆ।
ਮੁਖ ਦਵਾਰ।
ਟੈਂਟ ਵਗੈਰਾ ਲੱਗ
ਚੁੱਕਿਆ। ਜਾਣੀਏ ਸਭ ਆਪੇ ਸਚਿਆਰ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਐ ਮਨ ਰਖੀਏ ਭਾਉ, ਦੁਖ ਭਰ ਸੁਖ ਕਰ ਲੈ ਜਾਉ। ਗੁਰਮੁਖ ਨਾਦਮ ਗੁਰਮੁਖ ਵੇਦਮ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰੂ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥੀ ਨ ਜਾਈ। ਗੁਰਾ ਏਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜੇ ਤਿਸ ਪਾਵਾਂ ਵਿਣ ਭਾਣੇ ਕੇ ਨਾਹੀ ਕਰੀ। ਜੇਤੀ ਸਿੱਧ ਉਪਾਈ ਵੇਖਾ ਵਿਣ ਕਰਮਾ ਕੇ ਮਿਲੇ ਲਈ। ਮੱਝ ਵਿੱਚ ਰਤਨ ਜਵਾਹਰ
ਸੰਗਤ ਹੌਲੀ ਹੌਲੀ ਪਹੁੰਚ ਰਹੀ ਹੈ ਜੀ।
ਸੁਣੀ ਗੁਰਾ ਏਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜੇ ਦੁਖ ਜਾਣੇ ਆਖਾਂ ਹੋਤ ਸੁਣੀ ਹੋਏ ਨਵਾਂ ਖੰਡਾਂ ਵਿੱਚ ਜਾਣੀਏ।
ਇੱਧਰ ਲੰਗਰ ਬਣਾ ਰਹੇ ਆ ਜੀ। ਕੱਲਿਆਂ ਦੀ ਡਿਊਟੀ ਲੱਗ ਗਈ। ਬਾਕੀ ਦੀ ਸੰਗਤ ਆ ਬੈਠੀ ਹੈ ਜੀ। ਕੁਝ ਕਿਚਨ 'ਚ ਲੱਗੇ ਪਏ ਆ ਤੇ ਕੁਝ ਉੱਧਰ ਹੈ ਜੀ ਸੰਗਤ।
ਇੱਧਰ ਚੁਗਲੀਆਂ ਚੱਲ ਰਹੀਆਂ ਜੀ।
ਬੱਚਿਆਂ ਦੀ ਵੇਟ ਹੋ ਰਹੀ ਹੈ।
गौर से देखिए।
यही है। ਵੈਨ ਚੱਲੀ ਤਾਂ ਨਹੀਂ।
ਤਾਈ ਕਰ ਹੈਲੋ ਗਾਇਜ਼। ਬੋਲੋ, ਕਿੱਦਾਂ ਹੋ ਸਾਰੇ?
ਕਿੱਦਾਂ ਹੋ ਸਾਰੇ? ਲੰਗਰ ਛਕੋ।
ਆਹ ਸਾਡੇ ਤਾਈ ਜੀ ਹੈ ਜੀ।
ਲੰਗਰ ਚੱਲੀ ਜਾਂਦਾ, ਲੰਗਰ ਛਕੋ ਜੀ। ਹੋਰ ਮਾਮੀ ਠੀਕ ਹੋ? ਠੀਕ ਠਾਕ? ਹਵਾ ਨਹੀਂ ਹੋ।
ਇੱਧਰ ਭਾਂਡਿਆਂ ਦੀ ਸੇਵਾ ਚੱਲਦੀ ਪਈ ਆ। ਤੇ ਇੱਧਰ ਲੰਗਰ ਚੱਲਦਾ ਪਿਆ ਜੀ। ਇੱਧਰ ਸੰਗਤ ਬੈਠੀ ਆ। ਦੀਵਾਨ ਲੱਗਾ ਹੋਇਆ ਜੀ।
ਇਹ ਭੱਜਣ ਦੀ ਤਿਆਰੀ ਚ।
ਇਹ ਖਾਣ ਲਈ ਲਿਆਉਣੇ ਪਏ ਆਪਾਂ ਆਪਦੇ ਖੁਦ ਹੀ। ਆ ਦੇਖ। ਰਾਜੂ ਬੋਲ ਪੁੱਤ, ਬੋਲੋ ਰਾਜੂ।
ਤੇ ਗੰਦੀ ਸਾਲੀ।
ਐਵੇਂ ਆਵਾਜ਼ ਆਉਣੀ ਤੇਰੇ ਵਿੱਚ। ਰਾਜੂ, ਰਾਜੂ ਬੋਲੀਂ।
ਤੇ ਗੰਦੀ ਸਾਲੀ।
ਆਹ ਵੇਖੋ ਜੀ, ਬੱਚੇ ਚੁੱਕ ਫਿਰਦੀ, ਲੋਕਾਂ ਦੇ ਬੱਚੇ ਚੁੱਕਦੀ ਫਿਰਦੀ ਆ।
ਮੇਲੇ ਵਿੱਚ।
ਮੇਲੇ 'ਚ ਆਪਦੇ ਬੱਚੇ ਗਵਾ ਲਏ ਤੇ ਲੋਕਾਂ ਦੇ ਫੜ ਲਏ। ਤੇ ਮੈਨੂੰ ਸੈਂਡ ਕਰ ਦੀਂ ਸਾਰੇ।
ਦਾਰੂ ਇਹਨਾਂ ਦੀ ਆਪਾਂ ਤਾਂ ਮਗਰੋਂ ਲਾਹੁਣੀ ਆ। ਲਾਹਵਾਂਗੇ ਤਾਂ ਜੇ ਤੂੰ ਤੇਰੇ ਨਿਹਚਾ ਨਾਲ ਮੰਨੇਂਗੀ। ਮੰਨੇਂਗੀ, ਪੱਕੀ ਗੱਲ ਆ? ਛੱਡਣੀ ਦਾਰੂ ਕਿ ਸਾਰੀ ਉਮਰ ਪੀਣੀ ਹੈ? ਕਦੇ ਕਦਾਈ ਨਹੀਂ, ਜਾਂ ਤਾਂ ਮੈਨੂੰ ਕਹਿ ਵੀ ਮੈਂ ਪੱਕੀ।
ਜੀ, ਤੇ ਇਹ ਸੀ ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ। ਜੇ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ।